Welcome to Punjabi Job Studios educational channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ Punjabi Job Studios YouTube channel ਦੇ ਉੱਪਰ। ਦੋਸਤੋ, ਅੱਜ ਦੀ update ਦੇ ਵਿੱਚ ਆਪਾਂ ਪੰਜਾਬ ਅਤੇ ਸਿੰਧ ਬੈਂਕ ਦੇ ਵਿੱਚ ਨਿਕਲੀ ਹੋਈ ਭਰਤੀ ਦੇ ਨੋਟਿਸ ਬਾਰੇ ਸਾਰੀ ਜਾਣਕਾਰੀ ਤੁਹਾਡੇ ਲਈ ਲੈ ਕੇ ਆਏ ਹਾਂ। ਦੋਸਤੋ, ਅੱਜ ਦੀ update ਦੇ ਵਿੱਚ ਆਪਾਂ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ ਅਪਲਾਈ ਕਰਨ ਬਾਰੇ, ਇਸ ਦੀ ਆਖਰੀ ਮਿਤੀ ਬਾਰੇ, ਇਸ ਦੀਆਂ ਵੈਕੈਂਸੀਆਂ ਬਾਰੇ ਅਤੇ ਇਸ ਭਰਤੀ ਨਾਲ ਰਿਲੇਟਡ ਹੋਰ ਵੀ ਬਹੁਤ ਜ਼ਰੂਰੀ ਜਾਣਕਾਰੀਆਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਪੂਰਾ ਵੇਖਣਾ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ notification ਔਨ ਕਰ ਲਿਓ ਜੀ, ਤਾਂ ਕਿ ਪੰਜਾਬ ਅਤੇ ਸੈਂਟਰ ਸਰਕਾਰ ਦੇ ਵਿੱਚ ਕੋਈ ਵੀ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਨਿਕਲਦੀ ਹੈ ਤਾਂ ਉਸ ਦੀ ਜਾਣਕਾਰੀ ਜਦ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਚਲੋ ਦੋਸਤੋ ਜੀ, ਬਿਨਾਂ ਤੁਹਾਡਾ ਸਮਾਂ ਖਰਾਬ ਕੀਤੇ ਆਪਾਂ ਚੱਲਦੇ ਹਾਂ notification ਦੇ ਵੱਲ ਅਤੇ ਸਕਰੀਨ ਦੇ ਉੱਪਰ ਤੁਸੀਂ ਦੇਖ ਸਕਦੇ ਹੋ, notification ਤੁਹਾਡੇ ਸਾਹਮਣੇ ਆ ਚੁੱਕਿਆ ਹੈ ਜੀ। ਇਸ notification ਦੇ ਵਿੱਚ ਪੰਜਾਬ ਅਤੇ ਸਿੰਧ ਬੈਂਕ ਵੱਲੋਂ MSME relationship manager ਦੀ ਡਿਮਾਂਡ ਕੀਤੀ ਗਈ ਹੈ ਅਤੇ ਇਹ ਜੋ ਭਰਤੀ ਹੈ, ਇਹ ਕੰਟਰੈਕਟ ਬੇਸ ਤੇ ਭਰਤੀ ਹੈ, ਯਾਨੀ ਕਿ ਠੇਕੇਦਾਰ ਬੇਸ ਤੇ। ਇਸ ਭਰਤੀ ਦਾ ਕੰਟਰੈਕਟ ਪੀਰੀਅਡ ਕਿੰਨੇ ਸਮੇਂ ਦਾ ਹੋਵੇਗਾ, ਉਹ ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ। ਉਸ ਤੋਂ ਪਹਿਲਾਂ ਆਪਾਂ ਜਾਣ ਲੈਂਦੇ ਹਾਂ ਵੀ ਇਹ ਪੋਸਟ ਦੀ ਜੋ ਭਰਤੀ ਹੈ, MSME relationship manager ਦੀ ਜੋ ਭਰਤੀ ਹੈ, ਇਸ ਦੀਆਂ ਵੈਕੈਂਸੀਆਂ ਟੋਟਲ ਕਿੰਨੀਆਂ ਨੇ ਅਤੇ ਉਹਨਾਂ ਦੀ ਵੰਡ ਜੋ ਕੀਤੀ ਗਈ ਹੈ ਕੈਟਾਗਰੀ ਵਾਈਜ਼, ਉਹ ਕਿਸ ਪ੍ਰਕਾਰ ਕੀਤੀ ਗਈ ਹੈ। ਇਸ ਭਰਤੀ ਦੇ ਵਿੱਚ ਟੋਟਲ 30 ਵੈਕੈਂਸੀਆਂ ਨੇ। SC ਦੀਆਂ 4 ਨੇ, ST ਦੀਆਂ 2 ਨੇ, OBC ਦੀਆਂ 8 ਨੇ, EWS ਦੀਆਂ 3 ਨੇ, ਅਨਰਿਜ਼ਰਵਡ ਦੀਆਂ 13 ਨੇ ਅਤੇ OC category ਦੀ ਇੱਕ ਵੈਕੈਂਸੀ ਹੈ। ਤਾਂ ਇਸ ਪ੍ਰਕਾਰ ਟੋਟਲ 30 ਵੈਕੈਂਸੀਆਂ ਨੇ ਇਸ ਭਰਤੀ ਦੇ ਵਿੱਚ। ਇਸ ਭਰਤੀ ਦੇ ਲਈ ਉਮਰ ਸੀਮਾ ਕਿੰਨੀ ਹੋਵੇਗੀ, ਉਹ ਮੈਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗਾ। ਉਸ ਤੋਂ ਪਹਿਲਾਂ ਆਪਾਂ ਜਾਣ ਲੈਂਦੇ ਹਾਂ ਕਿ ਇਹ ਭਰਤੀ ਦਾ ਜੋ ਕੰਟਰੈਕਟ ਹੈ, ਉਹ ਕਿੰਨੇ ਸਮੇਂ ਤੱਕ ਦਾ ਹੋਵੇਗਾ। ਤਾਂ ਦੋਸਤੋ, ਸਕਰੀਨ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਇਸ ਭਰਤੀ ਦਾ ਜੋ ਕੰਟਰੈਕਟ ਪੀਰੀਅਡ ਹੈ, ਉਹ ਘੱਟੋ ਘੱਟ 3 ਸਾਲ ਤੱਕ ਦਾ ਹੋਵੇਗਾ ਅਤੇ ਤੁਹਾਡੀ ਪਰਫਾਰਮੈਂਸ ਨੂੰ ਦੇਖ ਕੇ ਇਸ ਨੂੰ ਪੱਕਾ ਵੀ ਕੀਤਾ ਜਾ ਸਕਦਾ ਹੈ, ਯਾਨੀ ਕਿ ਤੁਹਾਡੀ ਇਹ ਜੋ job ਹੈ, ਇਹ ਪੱਕੀ ਵੀ ਹੋ ਸਕਦੀ ਹੈ। ਇਸ ਭਰਤੀ ਦੇ ਵਿੱਚ ਜੋ ਪ੍ਰੋਬੇਸ਼ਨ ਪੀਰੀਅਡ ਰਹੇਗਾ, ਉਹ 6 ਮਹੀਨਿਆਂ ਤੱਕ ਦਾ ਰਹੇਗਾ ਅਤੇ ਤੁਹਾਡਾ ਜੋ ਸਿਬਲ ਸਕੋਰ ਹੈ, ਉਹ 650 ਤੋਂ ਘੱਟ ਨਹੀਂ ਹੋਣਾ ਚਾਹੀਦਾ। ਜਿਸ ਦਿਨ ਤੁਹਾਨੂੰ ਡਾਕੂਮੈਂਟ ਵੈਰੀਫਿਕੇਸ਼ਨ ਲਈ ਬੁਲਾਇਆ ਜਾਵੇਗਾ, ਉਸ ਦਿਨ ਤੁਸੀਂ ਆਪਣੀ ਸਿਬਲ ਰਿਪੋਰਟ ਜਿੱਥੇ ਤੁਹਾਡਾ ਖਾਤਾ ਹੈ, ਉੱਥੋਂ ਤੁਸੀਂ ਕਢਵਾ ਕੇ ਲਿਆਉਣੀ ਹੈ ਅਤੇ ਉਹਨਾਂ ਤੋਂ ਅਟੈਸਟਡ ਕਰਵਾ ਕੇ ਲਿਆਉਣੀ ਹੈ ਇਹ ਆਪਣੀ ਸਿਬਲ ਰਿਪੋਰਟ। ਇਸ ਭਰਤੀ ਦੇ ਲਈ ਜੋ ਉਮਰ ਸੀਮਾ ਹੈ, ਉਹ ਇਸ ਪ੍ਰਕਾਰ ਹੋਵੇਗੀ। ਘੱਟੋ ਘੱਟ ਉਮਰ ਜੋ ਇਸ ਦੇ ਵਿੱਚ ਚਾਹੀਦੀ ਹੈ, ਉਹ 25 ਸਾਲ ਹੋਣੀ ਚਾਹੀਦੀ ਹੈ ਅਤੇ ਵੱਧ ਤੋਂ ਵੱਧ 33 ਸਾਲ, ਯਾਨੀ ਕਿ ਤੁਹਾਡਾ ਜਨਮ 2/11/1992 ਤੋਂ ਪਹਿਲਾਂ ਦਾ ਨਹੀਂ ਹੋਣਾ ਚਾਹੀਦਾ ਅਤੇ 1/11/2000 ਤੋਂ ਬਾਅਦ ਦਾ ਨਹੀਂ ਹੋਣਾ ਚਾਹੀਦਾ। ਤੇ ਕੈਟਾਗਰੀ ਵਾਈਜ਼ ਜੋ ਏਜ ਰਿਲੈਕਸੇਸ਼ਨ ਹੈ, ਉਹ ਇਸ ਪ੍ਰਕਾਰ ਮਿਲੇਗੀ। ਇਸ ਦੇ ਵਿੱਚ SC ST 5 ਸਾਲ ਤੱਕ ਦੀ ਏਜ ਰਿਲੈਕਸੇਸ਼ਨ ਮਿਲੇਗੀ, OBC ਨੂੰ 3 ਸਾਲ ਤੱਕ ਦੀ, ਪਰਸਨ ਵਿਦ ਡਿਸੇਬਿਲਿਟੀਜ਼ ਯਾਨੀ ਕਿ ਹੈਂਡੀਕੈਪਡ ਪਰਸਨਸ ਨੂੰ 10 ਸਾਲ ਤੱਕ ਦੀ, ਐਕਸ ਸਰਵਿਸਮੈਨਸ ਨੂੰ 5 ਸਾਲ ਤੱਕ ਦੀ ਅਤੇ ਜੋ 1984 ਦੇ ਦੰਗਿਆਂ ਦੇ ਪੀੜਤ ਨੇ, ਉਹਨਾਂ ਨੂੰ 5 ਸਾਲ ਤੱਕ ਦੀ ਛੋਟ ਮਿਲੇਗੀ ਇਸ ਦੇ ਵਿੱਚ। ਇਸ ਭਰਤੀ ਦੇ ਲਈ ਐਜੂਕੇਸ਼ਨ ਕੁਆਲੀਫਿਕੇਸ਼ਨ ਘੱਟੋ ਘੱਟ ਗ੍ਰੈਜੂਏਸ਼ਨ ਰੱਖੀ ਗਈ ਹੈ ਅਤੇ ਮਾਰਕੀਟਿੰਗ ਜਾਂ ਫਾਈਨਾਂਸ ਦੀ MBA ਨੂੰ ਪਹਿਲ ਦਿੱਤੀ ਜਾਵੇਗੀ। ਐਕਸਪੀਰੀਅੰਸ ਇਸ ਦੇ ਵਿੱਚ ਘੱਟੋ ਘੱਟ 3 ਸਾਲ ਦਾ ਮੰਗਿਆ ਗਿਆ ਹੈ ਅਤੇ ਇਹ ਐਕਸਪੀਰੀਅੰਸ ਕਿਸੇ ਵੀ ਕਮਰਸ਼ੀਅਲ ਬੈਂਕ ਦੇ ਵਿੱਚ ਕ੍ਰੈਡਿਟ ਮੈਨੇਜਮੈਂਟ ਦਾ ਹੋਣਾ ਚਾਹੀਦਾ ਹੈ। ਇਸ ਭਰਤੀ ਦਾ ਜੋ ਸਿਲੈਕਸ਼ਨ ਪ੍ਰੋਸੈਸ ਹੈ, ਉਹ ਇਸ ਪ੍ਰਕਾਰ ਹੋਵੇਗਾ।
ਇਸ ਦੇ ਵਿੱਚ ਇੱਕ ਤੁਹਾਡਾ ਰਿਟਨ ਟੈਸਟ ਹੋਵੇਗਾ, ਫਿਰ ਸਕਰੀਨਿੰਗ ਹੋਵੇਗੀ ਅਤੇ ਲਾਸਟ ਤੇ ਇੱਕ ਪਰਸਨਲ ਇੰਟਰਵਿਊ ਹੋਵੇਗਾ ਤੁਹਾਡਾ। ਅਤੇ ਰਿਟਨ ਟੈਸਟ ਦੇ ਵਿੱਚ ਜੋ ਤੁਹਾਡਾ ਸਿਲੇਬਸ ਰਹੇਗਾ, ਉਹ ਇਸ ਪ੍ਰਕਾਰ ਰਹੇਗਾ। ਇੰਗਲਿਸ਼ ਲੈਂਗੁਏਜ ਦਾ ਤੁਹਾਡਾ 20 ਕੁਐਸਚਨਸ ਹੋਣਗੇ 20 ਨੰਬਰਾਂ ਦੇ, ਜਿਸ ਦੇ ਵਿੱਚ ਤੁਹਾਨੂੰ 15 ਮਿੰਟ ਦਿੱਤੇ ਜਾਣਗੇ। ਜਨਰਲ ਅਵੇਅਰਨੈਸ ਦੇ ਵਿੱਚ ਵੀ ਤੁਹਾਨੂੰ 20 ਕੁਐਸਚਨਸ ਦਿੱਤੇ ਜਾਣਗੇ 20 ਨੰਬਰਾਂ ਦੇ ਅਤੇ ਇਸ ਦੇ ਵਿੱਚ ਤੁਹਾਨੂੰ 30 ਮਿੰਟਾਂ ਦਾ ਸਮਾਂ ਮਿਲੇਗਾ। ਪ੍ਰੋਫੈਸ਼ਨਲ ਨੌਲੇਜ ਦੇ ਵਿੱਚ ਤੁਹਾਨੂੰ 60 ਕੁਐਸਚਨਸ ਦਿੱਤੇ ਜਾਣਗੇ 60 ਨੰਬਰਾਂ ਦੇ ਅਤੇ ਜੋ ਤੁਹਾਨੂੰ ਸਮਾਂ ਦਿੱਤਾ ਜਾਵੇਗਾ, ਉਹ 60 ਮਿੰਟਾਂ ਤੱਕ ਦਾ ਦਿੱਤਾ ਜਾਵੇਗਾ। ਇਸ ਪ੍ਰਕਾਰ ਇਸ ਦੇ ਵਿੱਚ ਟੋਟਲ 100 ਕੁਐਸਚਨਸ ਹੋਣਗੇ ਜੋ 100 ਮਾਰਕਸ ਦੇ ਹੋਣਗੇ ਅਤੇ ਜੋ ਤੁਹਾਨੂੰ ਟੋਟਲ ਸਮਾਂ ਦਿੱਤਾ ਜਾਵੇਗਾ, ਉਹ 105 ਮਿੰਟਾਂ ਤੱਕ ਦਾ ਹੋਵੇਗਾ। ਅਤੇ ਇਸ ਦੇ ਵਿੱਚ ਜੋ ਵੇਟੇਜ ਰੱਖੀ ਗਈ ਹੈ, ਉਹ 70% ਰਿਟਨ ਟੈਸਟ ਦੀ ਰੱਖੀ ਗਈ ਹੈ ਅਤੇ 30% ਜੋ ਵੇਟੇਜ ਰੱਖੀ ਗਈ ਹੈ, ਉਹ ਪਰਸਨਲ ਇੰਟਰਵਿਊ ਦੀ ਰੱਖੀ ਗਈ ਹੈ। ਲਾਸਟ ਦੇ ਵਿੱਚ ਇਸ ਦੀ ਇੱਕ ਫਾਈਨਲ ਮੈਰਿਟ ਲਿਸਟ ਤਿਆਰ ਹੋਵੇਗੀ ਤੁਹਾਡੇ ਨੰਬਰਾਂ ਦੇ ਬੇਸ ਤੇ। ਇਸ ਭਰਤੀ ਨੂੰ ਅਪਲਾਈ ਕਰਨ ਦੀ ਆਖਰੀ ਮਿਤੀ ਕਿੰਨੀ ਹੈ, ਉਹ ਮੈਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਦਾ ਹਾਂ। ਉਸ ਤੋਂ ਪਹਿਲਾਂ ਆਪਾਂ ਜਾਣ ਲੈਂਦੇ ਹਾਂ ਕਿ ਇਸ ਭਰਤੀ ਨੂੰ ਕਿੱਦਾਂ ਅਪਲਾਈ ਕਰਨਾ ਹੈ। ਦੋਸਤੋ, ਇਸ ਭਰਤੀ ਨੂੰ ਅਪਲਾਈ ਕਰਨ ਦੇ ਲਈ ਇਹਨਾਂ ਦੀ ਜੋ ਅਫੀਸ਼ੀਅਲ ਵੈਬਸਾਈਟ ਹੈ punjabandsindbank.bank.in, ਇਸ ਦੇ ਉੱਪਰ ਤੁਸੀਂ ਇੱਕ ਆਈਡੀ ਬਣਾ ਲੈਣੀ ਹੈ ਆਪਣੀ, ਜਾਣੀ ਕਿ ਉੱਥੇ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਕੇ ਤੁਹਾਡਾ ਇੱਕ ਅਕਾਊਂਟ ਬਣ ਜਾਵੇਗਾ। ਇਸ ਅਕਾਊਂਟ ਦੇ ਵਿੱਚ ਤੁਸੀਂ ਆਪਣੀ ਸਾਰੀਆਂ ਜਾਣਕਾਰੀਆਂ ਸਹੀ ਸਹੀ ਭਰਨੀਆਂ ਨੇ। ਆਪਣੀ ਈਮੇਲ ਆਈਡੀ ਅਤੇ ਮੋਬਾਈਲ ਨੰਬਰ ਤੁਸੀਂ ਉਹੀ ਭਰਿਓ ਜਿਹੜਾ ਹਮੇਸ਼ਾ ਤੁਹਾਡੇ ਕੋਲ ਚੱਲਦਾ ਰਹੇ। ਜੋ ਫੋਟੋ ਤੁਸੀਂ ਆਪਣੀ ਅਪਲੋਡ ਕਰਨੀ ਹੈ, ਉਹ JPG format ਜਾਂ JPEG format ਦੇ ਵਿੱਚ ਅਪਲੋਡ ਕਰਨੀ ਹੈ ਅਤੇ ਬਾਕੀ ਤੁਹਾਡੇ ਸਾਰੇ ਜੋ ਡਾਕੂਮੈਂਟਸ ਅਪਲੋਡ ਹੋਣੇ ਨੇ, ਉਹ PDF format ਦੇ ਵਿੱਚ ਹੋਣੇ ਚਾਹੀਦੇ ਨੇ। ਇਸ ਭਰਤੀ ਨੂੰ ਅਪਲਾਈ ਕਰਨ ਲਈ ਜੋ ਫੀਸ ਹੈ, ਉਹ ਕਿੰਨੀ ਹੋਵੇਗੀ, ਉਹ ਮੈਂ ਤੁਹਾਨੂੰ ਅੱਗੇ ਦੱਸਾਂਗਾ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦਾ ਹਾਂ ਵੀ ਇਸ ਭਰਤੀ ਨੂੰ ਅਪਲਾਈ ਕਰਨ ਦੀ ਜੋ ਆਖਰੀ ਮਿਤੀ ਹੈ, ਉਹ 26/11/2025 ਹੈ, ਜਾਣੀ ਕਿ 26/11/2025 ਤੋਂ ਪਹਿਲਾਂ ਪਹਿਲਾਂ ਤੁਸੀਂ ਇਸ ਭਰਤੀ ਲਈ ਅਪਲਾਈ ਕਰ ਸਕਦੇ ਹੋ। ਇਸ ਭਰਤੀ ਦੇ ਵਿੱਚ ਜੋ ਰਿਟਨ ਐਗਜ਼ਾਮ ਹੋਣਾ ਹੈ, ਉਸ ਦਾ ਕਾਲ ਲੈਟਰ ਹੈ, ਉਹ ਤੁਹਾਨੂੰ ਉਸੇ ਅਕਾਊਂਟ ਦੇ ਉੱਪਰ ਮਿਲ ਜਾਵੇਗਾ। ਤੁਸੀਂ ਇਹਨਾਂ ਦੀ ਜੋ ਵੈਬਸਾਈਟ ਹੈ punjabandsindbank.bank.in ਦੇ ਉੱਪਰ ਅਪਲਾਈ ਕਰਨ ਤੋਂ ਬਾਅਦ ਤੁਸੀਂ ਰੈਗੂਲਰਲੀ ਚੈੱਕ ਕਰਦੇ ਰਹਿਣਾ ਹੈ ਅਤੇ ਰਿਟਨ ਟੈਸਟ ਦਾ ਜੋ ਰਿਜ਼ਲਟ ਹੈ ਜਾਂ ਤੁਹਾਨੂੰ ਇੰਟਰਵਿਊ ਲਈ ਬੁਲਾਇਆ ਜਾਵੇਗਾ ਜਾਂ ਉਸ ਦਾ ਫਾਈਨਲ ਰਿਜ਼ਲਟ ਸਾਰੇ ਪ੍ਰੋਸੈਸ ਦਾ, ਉਹ ਵੀ ਇਹਨਾਂ ਦੀ ਜੋ ਅਫੀਸ਼ੀਅਲ ਵੈਬਸਾਈਟ ਹੈ, ਉਸ ਤੇ ਹੀ ਅਵੇਲੇਬਲ ਹੋਵੇਗਾ। ਤੁਹਾਡੇ ਐਗਜ਼ਾਮਸ ਲਈ ਜੋ ਐਗਜ਼ਾਮੀਨੇਸ਼ਨ ਸੈਂਟਰ ਕਿਹੜੇ-ਕਿਹੜੇ ਹੋਣਗੇ, ਉਹ ਮੈਂ ਤੁਹਾਨੂੰ ਅੱਗੇ ਦੱਸਦਾ ਹਾਂ। ਉਸ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦਿੰਦਾ ਹਾਂ ਵੀ ਇਸ ਭਰਤੀ ਦੀ ਜੋ ਅਪਲਾਈ ਫੀਸ ਹੈ, ਉਹ SC, ST ਅਤੇ PWD candidates ਲਈ 100 ਰੁਪਏ ਹੋਵੇਗੀ। ਜਨਰਲ, EWS ਅਤੇ OBC ਲਈ 850 ਰੁਪਏ ਹੋਵੇਗੀ। ਹੁਣ ਦੋਸਤੋ, ਤੁਹਾਨੂੰ ਦੱਸ ਦਿੰਦਾ ਹਾਂ ਵੀ ਪੰਜਾਬ ਦੇ ਵਿੱਚ ਜੋ ਐਗਜ਼ਾਮੀਨੇਸ਼ਨ ਸੈਂਟਰ ਨੇ, ਉਹ ਹੋਣਗੇ ਜਲੰਧਰ, ਲੁਧਿਆਣਾ, ਪਟਿਆਲਾ, ਬਠਿੰਡਾ, ਅੰਮ੍ਰਿਤਸਰ, ਫਗਵਾੜਾ ਅਤੇ ਮੋਗਾ। ਇਸ ਭਰਤੀ ਦਾ ਫਾਰਮ ਅਪਲਾਈ ਕਰਦੇ ਹੋਏ ਤੁਸੀਂ ਐਗਜ਼ਾਮੀਨੇਸ਼ਨ ਸੈਂਟਰ ਜੋ ਹੈ, ਉਹ ਇਹਨਾਂ ਦੇ ਵਿੱਚੋਂ ਕੋਈ ਵੀ ਸਿਲੈਕਟ ਕਰ ਸਕਦੇ ਹੋ। ਤਾਂ ਦੋਸਤੋ, ਇਹ ਸੀ ਸਾਰੀ ਜਾਣਕਾਰੀ ਪੰਜਾਬ ਅਤੇ ਸਿੰਧ ਬੈਂਕ ਵਿੱਚ ਨਿਕਲੀ ਹੋਈ ਭਰਤੀ ਦੇ notification ਬਾਰੇ। ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਇਸ ਭਰਤੀ ਦਾ Full Notification PDF ਤੁਹਾਨੂੰ ਮਿਲ ਜਾਵੇਗਾ। ਤੁਸੀਂ ਉੱਥੋਂ Full Notification PDF download ਕਰ ਸਕਦੇ ਹੋ। ਜੇਕਰ ਫਿਰ ਵੀ ਕੋਈ ਡਾਊਟ ਹੈ ਕਿਸੇ ਨੂੰ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਬਾਕੀ ਤੁਹਾਨੂੰ ਅੱਜ ਦੀ update ਕਿੱਦਾਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਬਾਕੀ ਮਿਲਦੇ ਹਾਂ ਅਗਲੀ update ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਜੀ, ਧੰਨਵਾਦ।